ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਏਡ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਗੈਰ ਕਾਨੂੰਨੀ ਹਰਕਤਾਂ ਬਦਮਾਸ਼ੀ ਜਾਂ ਗੁੰਡਾ ਅੰਸਰ ਵਾਲੋ ਕੀਤੇ ਜਾਂਦੇ ਜਿਹੜੇ ਕੋਈ ਵੀ ਗਲਤ ਕੰਮ ਹੈ ਉਹਨਾਂ ਦੇ ਖਿਲਾਫ ਪੂਰੇ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੇ ਕਾਫੀ ਸਟਰੋਂਗ ਜਿਹੜੇ ਐਕਸ਼ਨ ਲਏ ਜਾਂਦੇ ਹਨ ਇਸੇ ਤਹਿਤ ਇੱਕ ਰਣਜੀਤ ਐਵਨਿਊ ਵਿੱਚ 24 12 ਤਰੀਕ ਨੂੰ ਇੱਕ ਆਕਾਸ਼ ਦੀ ਪੁੱਤ ਲੜਕੇ ਨੂੰ ਕੁਝ ਲੜਕਿਆਂ ਨੇ ਗੋਲੀ ਮਾਰ ਦਿੱਤੀ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀਗਾ ਜਿਸ ਬੰਦੇ ਵਿੱਚ ਇੱਕ ਲੜਕਾ ਜਿਹਦੇ ਚਾਰ ਦੋਸ਼ੀ ਸੀ ਉਹਨਾਂ ਦੇ ਵਿੱਚੋਂ ਇੱਕ ਮੇਨ ਜਿਹੜਾ ਲੜਕਾ ਹੈਗਾ ਪੁਸ਼ਪ ਪਟਿੱਡੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਕੋਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਹਥਿਆਰ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਇਹਦੇ ਵਿੱਚ ਜਿਹੜੇ ਡੀਐਸਪੀ ਨੌਰਥ ਸ਼੍ਰੀ ਮਨਿੰਦਰ ਸਿੰਘ ਉਹਨਾਂ ਦੇ ਨਾਲ ਐਸਐਚਓ ਰਣਜੀਤ ਹੈ ਉਹਨੂੰ ਰੋਬਿਨ ਹੰਸ ਦੋਨਾਂ ਵੱਲੋਂ ਟੀਮ ਵੱਲੋਂ ਮਿਹਨਤ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਤਿੰਨ ਬਾਕੀ ਦੋਸ਼ੀ ਨੇ ਉਹਨਾਂ ਨੂੰ ਵੀ ਰੇਡ ਕੀਤੇ ਜਾ ਰਿਹਾ ਤੇ ਜਲਦੀ ਹੀ ਪਕੜਿਆ ਜਾਏਗਾ ਜਿਹੜਾ ਫੜਿਆ ਗਿਆ ਹੈ ਇਹਦੇ ਤੋਂ ਆਲਰੇਡੀ ਦੋ ਪਰਚੇ ਪਹਿਲਾਂ ਦਰਜ ਸੀਗੇ ਇੱਕ ਕਮਿਊਨਿਟੀ ਸਰਚ ਤੇ ਇੱਕ ਲੁਧਿਆਣਾ ਦੇ ਵਿੱਚ ਤੇ ਇਸ ਟਾਈਮ ਇਹ ਬੇਲ ਤੇ ਬਾਹਰ ਸੀਗਾ ਇੱਕ ਦੇ ਵਿੱਚ ਇਹਨੂੰ ਸਜ਼ਾ ਵੀ ਹੋਈ ਹੋਈ ਹੈ ਜਿਹੜਾ ਸਾਡਾ ਵੈਪਨ ਹੈ ਵੈਪਨ ਦੇ ਵੀ ਅਸੀਂ ਤਫਤੀਸ਼ ਦੇ ਵਿੱਚ ਸਾਰਾ ਚੈੱਕ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਇਆ ਕਿਸ ਤਰ੍ਹਾਂ ਇਹਨਾਂ ਨੂੰ ਮਿਲਿਆ ਹੈ ਸਾਰੇ ਜਿਹੜਾ ਤਫਤੀਸ਼ ਦਾ ਹਿੱਸਾ ਹੈ ਉਹਗੇ ਵੀ ਤੁਹਾਨੂੰ ਸਾਰਾ ਦੱਸਿਆ ਜਾਇਆ ਗਿਆ ਹੈ। ਥੈਂਕ ਯੂ।